ਪਹਿਲਾਂ ਤਾਂ ਇੱਥੇ ਮੌਜੂਦ ਸਾਰੇ ਪ੍ਰੈਸ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਇੱਥੇ ਪਹੁੰਚਣ ਲਈ। ਤੇ ਮੈਂ ਅੱਜ ਪ੍ਰੈਸ ਕਾਨਫਰੰਸ ਤਾਂ ਬੁਲਾਈ ਹੈ, ਇੱਕ ਤਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਨ ਲਈ ਕਿ ਆਪਣੇ 2 ਮਹੀਨੇ ਪੂਰੇ ਹੋਏ ਤੇ ਆਪਾਂ ਨੂੰ ਸ਼ਹਿਰ ਤੋਂ ਵੀ ਬਹੁਤ ਅੱਛਾ ਰਿਸਪਾਂਸ ਆ ਰਿਹਾ ਹੈ ਤੇ ਸ਼ਹਿਰ ਵਾਸੀਆਂ ਦੀ ਕੰਟਰੀਬਿਊਸ਼ਨ ਦੇ ਨਾਲ ਹੀ ਅਸੀਂ ਚੰਗੇ ਉਪਰਾਲੇ ਕਰ ਰਹੇ ਹਾਂ ਤੇ ਚੰਗੇ ਇਨੀਸ਼ੀਏਟਿਵਸ ਲੈ ਕੇ ਆ ਰਹੇ ਹਾਂ ਜੋ ਅਸੀਂ ਸ਼ਹਿਰ ਵਿੱਚ ਅੱਗੇ ਵਧਾ ਰਹੇ ਹਾਂ। ਇਸ ਤੋਂ ਇਲਾਵਾ ਅੱਜ ਦੇ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਇਹ ਹੈ ਕਿ ਅਸੀਂ ਸ਼ਹਿਰ ਵਾਸਤੇ ਬਹੁਤ ਵੱਡੀ ਇੱਕ ਰਿਲੀਫ ਲੈ ਕੇ ਆਏ ਹਾਂ। ਜਿੱਦਾਂ ਪਹਿਲਾਂ ਅਸੀਂ ਸਫਾਈ ਤੇ ਅਭਿਆਨ ਸ਼ੁਰੂ ਕੀਤਾ, ਕਿੱਡੇ ਕਿੱਡੇ ਵੱਡੇ ਟੈਂਡਰ ਪਾਸ ਕੀਤੇ, ਮਤੇ ਪਾਸ ਕੀਤੇ ਹਾਊਸ 'ਚ। ਹੁਣ ਸਾਨੂੰ ਪਤਾ ਲੱਗਿਆ ਸੀਗਾ ਨੈਕਸਟ ਕਿ ਇੱਥੇ ਜੋ ਨਕਸ਼ੇ ਪਾਸ ਕਰਨ ਦਾ ਪ੍ਰੋਸੈਸ ਹੈਗਾ, ਉਹ ਬਹੁਤ ਲੰਬਾ ਹੈ ਤੇ ਬਹੁਤ ਲੋਕਾਂ ਨੂੰ ਤਕਲੀਫ ਹੁੰਦੀ ਹੈ, ਖੱਜਲ ਹੁੰਦੇ ਆ ਇੱਥੇ ਆ ਕੇ। ਤਾਂ ਕਰਕੇ ਅਗਲਾ ਮਹੀਨਾ, ਮਈ ਦੇ ਮਹੀਨੇ ਅਸੀਂ ਇੱਕ ਮੇਲਾ ਲੈ ਕੇ ਆ ਰਹੇ ਹਾਂ ਸਪੈਸ਼ਲੀ ਨਕਸ਼ਿਆਂ ਵਾਸਤੇ। ਇਸ ਮੇਲੇ ਦੇ ਤਹਿਤ 72 ਘੰਟਿਆਂ ਦੇ ਵਿੱਚ ਵਿੱਚ ਆਪਾਂ ਸਾਰੇ ਰੈਜ਼ੀਡੈਂਸ਼ੀਅਲ ਨਕਸ਼ੇ ਜੋ ਵੀ ਆਣਗੇ, ਉਹ ਪਾਸ ਹੋਣਗੇ। ਕਿਸੇ ਨੂੰ ਕਿਤੇ ਘੁੰਮਣ ਦੀ, ਭਟਕਣ ਦੀ ਨਹੀਂ ਜ਼ਰੂਰਤ। One stop, one window solution ਹੈ। ਆਪਾਂ ਇਹ ਮੇਲਾ ਇੱਕ ਮਹੀਨੇ ਵਾਸਤੇ ਲਗਾਵਾਂਗੇ। ਤੁਹਾਡੇ ਸਾਰਿਆਂ ਕੋਲੇ ਪ੍ਰੈਪਰੇਸ਼ਨ ਟਾਈਮ ਵੀ ਹੈ 15 ਦਿਨਾਂ ਦਾ। ਫ੍ਰੀ ਆਫ ਕਾਸਟ ਇਹ ਕੰਮ ਹੋਊਗਾ। ਸਿਰਫ ਸਰਕਾਰੀ ਫੀਸ ਜਿਹੜੀ ਹੈ ਉਹ ਨੈਚੁਰਲੀ ਭਰਨੀ ਪਊਗੀ, ਹੋਰ ਕੋਈ ਐਕਸਟਰਾ ਫੀਸ ਨਹੀਂ ਭਰਨੀ ਪਊਗੀ। ਇਹ ਮੇਲੇ ਦੇ ਤਹਿਤ ਆਪਾਂ ਸਾਰੇ ਰੈਜ਼ੀਡੈਂਸ਼ੀਅਲ ਨਕਸ਼ੇ, ਕਿਉਂਕਿ ਜਿਹੜੇ ਮੇਰੇ ਕੋਲੇ ਹਜੇ ਡਾਟਾ ਹੈਗਾ ਕਿ 676 ਨਕਸ਼ੇ ਪੈਂਡਿੰਗ ਪਏ ਆ ਹਜੇ ਵੀ, ਉਹਦੇ ਚ 90% ਨਕਸ਼ੇ ਜੋ ਨੇ ਉਹ ਰੈਜ਼ੀਡੈਂਸ਼ੀਅਲ ਨੇ। ਤੇ ਇਹ ਲੋਕਾਂ ਨੂੰ ਤਕਲੀਫ ਸੀਗੀ ਵੀ ਸਾਨੂੰ ਬਹੁਤ ਦੂਰ ਦੂਰ ਤੱਕ ਘੁੰਮਣਾ ਪੈਂਦਾ ਹੈ, ਫਿਰ ਰਿਜੈਕਟ ਹੋ ਜਾਂਦੀ ਹੈ ਜੀ, ਇਹ ਹੋ ਜਾਂਦਾ, ਉਹ ਹੋ ਜਾਂਦਾ। ਤੇ ਇਹਦਾ ਵਨ ਸਟੈਪ ਸੋਲੂਸ਼ਨ ਇਹ ਹੈ ਕਿ ਸਾਰੇ ਸਾਡੇ ਆਫੀਸਰ ਉਹ ਮਹੀਨੇ ਵਾਸਤੇ ਇੱਕੋ ਥਾਂ ਬੈਠੇ ਹੋਣਗੇ। ਇੱਕ ਪਾਇਲਟ ਪ੍ਰੋਜੈਕਟ ਹੈ, ਪਹਿਲੀ ਵਾਰ ਕਿਸੇ ਸ਼ਹਿਰ ਵਿੱਚ ਹੋ ਰਿਹਾ ਹੈ, ਬਠਿੰਡੇ 'ਚ ਹੋ ਰਿਹਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਆਪਣੇ ਬਠਿੰਡੇ 'ਚ ਜਦੋਂ ਇਹ ਨਕਸ਼ਾ ਮੇਲਾ ਸਕਸੈਸਫੁਲ ਹੋਊਗਾ ਤੇ ਇਹ ਸਿਰਫ ਬਠਿੰਡੇ ਸ਼ਹਿਰ ਦਾ ਨਹੀਂ, ਇਹ ਪੂਰੇ ਪੰਜਾਬ 'ਚ ਲਾਗੂ ਹੋਊਗਾ ਤੇ ਪੂਰੇ ਪੰਜਾਬ 'ਚ ਹੀ ਲੋਕਾਂ ਨੂੰ ਇਹਦਾ ਫਾਇਦਾ ਮਿਲੂਗਾ। ਇੱਕੋ ਕਮਰੇ ਦੇ ਵਿੱਚ ਉੱਪਰੋਂ ਲੈ ਕੇ ਥੱਲੇ ਤੱਕ ਸਾਰੇ ATB, MTB, ਜਿੰਨੇ ਵੀ ਅਧਿਕਾਰੀ ਇੱਕੋ ਕਮਰੇ 'ਚ ਹੋਣਗੇ। ਬੰਦੇ ਨੂੰ ਆਪਣੀ ਫਾਈਲ ਲੈ ਕੇ ਆਣੀ ਹੈ ਆਰਕੀਟੈਕਟ ਕੋਲੇ, ਆਰਕੀਟੈਕਟ ਅੱਗੇ ਬਸ ਇੱਕੋ ਕਮਰੇ 'ਚ ਬਿਠਾ ਕੇ ਨਾਲ ਦੀ ਨਾਲ ਕਲੀਅਰ ਹੋਈ ਜਾਊਗੀ। 72 ਆਵਰਸ, 72 ਘੰਟਿਆਂ ਦਾ ਟਾਈਮ ਫਰੇਮ ਦੇ ਵਿੱਚ ਈਜ਼ੀਲੀ ਤੁਹਾਡੇ ਨਕਸ਼ੇ ਪਾਸ ਹੋਣਗੇ। ਇਹ ਅੱਜ ਦਾ ਵੱਡੀ ਰਿਲੀਫ ਦੇਣ ਦੀ ਕੋਸ਼ਿਸ਼ ਹੈ ਸ਼ਹਿਰ ਵਾਸੀਆਂ ਵਾਸਤੇ ਤੇ ਇਹੀ ਅੱਜ ਦਾ ਮੁੱਦਾ ਹੈ।
ਨਕਸ਼ੇ ਕਿਹੜੇ ਕਿਹੜੇ ਹੋਣਗੇ?
ਕਮਰਸ਼ੀਅਲ ਹੋਣਗੇ ਜਾਂ ਹੋਰ ਵੀ?
ਸਰ, ਇਹ ਜ਼ਿਆਦਾ ਕਿਉਂਕਿ ਸਾਨੂੰ ਦੇਖਣ ਚ ਮਿਲਿਆ ਕਿ ਬੈਕਲੌਗ ਜੋ ਹੈ ਰੈਜ਼ੀਡੈਂਸ਼ੀਅਲ ਚ ਸੀਗਾ, 676 ਚੋਂ 90% ਰੈਜ਼ੀਡੈਂਸ਼ੀਅਲ ਹੈ, ਤਾਂ ਅਸੀਂ ਸਟਾਰਟ ਆਪਣਾ ਇਨੀਸ਼ੀਏਟਿਵ ਰੈਜ਼ੀਡੈਂਸ਼ੀਅਲ ਤੋਂ ਕਰ ਰਹੇ ਹਾਂ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ SOP ਕਿੱਦਾਂ ਆਪਾਂ ਬਣਾ ਸਕਦੇ ਹਾਂ ਵੀ ਕਮਰਸ਼ੀਅਲ ਦਾ ਵੀ ਐਸਾ ਹੱਲ ਹੋ ਸਕਦਾ।
ਮਹੀਨੇ ਦੀ ਗੱਲ ਕੀਤੀ, ਮਹੀਨਾ ਕਹਿ, ਉਸ ਤੋਂ ਬਾਅਦ ਵੀ ਕੋਈ ਸੁਧਾਰ ਕੀਤਾ ਜਾਊਗਾ? ਜਿਵੇਂ ਹੁਣ ਤੁਸੀਂ ਆਪ ਕਹਿ ਰਹੇ ਹੋ ਕਿ ਲੋਕਾਂ ਨੂੰ ਕਾਫੀ ਮੁਸ਼ਕਲ ਆਉਂਦੀ ਹੈ, ਵੀ ਇੱਥੇ ਥੋੜ੍ਹਾ ਸੁਧਾਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਮੁਸ਼ਕਲ ਨਾ ਆਵੇ।
ਬਿਲਕੁਲ ਸਰ, ਜਦੋਂ ਇਹ ਆਪਣਾ ਪਾਇਲਟ ਪ੍ਰੋਜੈਕਟ ਸਕਸੈਸਫੁਲ ਹੋਇਆ, ਫਿਰ ਆਪਾਂ ਉਸੇ ਤਹਿਤ ਉਸੇ ਕੰਮ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਜੇ ਆਪਾਂ ਉਦੋਂ 72 ਘੰਟਿਆਂ 'ਚ ਕਰ ਸਕਦੇ ਹਾਂ ਤੇ ਹੁਣ ਕਿਉਂ ਨਹੀਂ 72 ਘੰਟਿਆਂ 'ਚ ਕਰ ਸਕਦੇ? ਆਪਾਂ ਇੱਕ ਮਹੀਨੇ ਨੂੰ ਇੱਕ ਸਕਸੈਸਫੁਲ ਪ੍ਰੋਜੈਕਟ ਵਾਂਗੂ ਲੈ ਕੇ ਸਿਰਫ ਪੰਜਾਬ 'ਚ ਨਹੀਂ, ਪੂਰੇ ਦੇਸ਼, ਨੇਸ਼ਨ ਵਾਈਡ ਆਪਾਂ ਇਹਨੂੰ ਦਿਖਾਵਾਂਗੇ ਕਿ ਬਠਿੰਡੇ ਵਾਸੀ ਕਿੱਦਾਂ ਸਪੀਡ 'ਚ ਕੰਮ ਕਰ ਸਕਦੇ ਆ। ਅਕਸਰ ਸਰਕਾਰੀ ਕੰਮ ਨੂੰ ਬੜਾ ਸਲੋ ਲਿਆ ਜਾਂਦਾ, ਮਗਰ ਮੇਰੀ ਇਹ ਕੋਸ਼ਿਸ਼ ਹੈ ਕਿ ਆਪਾਂ ਵਨ ਸਟੈਪ ਵਿੰਡੋ ਲੈ ਕੇ ਆਈਏ ਤੇ ਜਲਦ ਤੋਂ ਜਲਦ ਲੋਕਾਂ ਦਾ ਕੰਮ ਹੋਵੇ, ਜਿੱਦਾਂ ਲੋਕ ਕਹਿੰਦੇ ਵੀ ਪ੍ਰਾਈਵੇਟਾਈਜ਼ਡ ਕੰਮ ਹੁੰਦਾ।